ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਕਿਸਾਨਾਂ ਦੇ ਵੱਲੋਂ ਬਣਾਏ ਗਏ ਆਪਣੇ ਵਾਹਨ ਟਰੈਕਟਰ ਟਰਾਲੀਆਂ ਜਿਹੜੇ ਖੇਤੀ ਵਾਸਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਲੈ ਕੇ ਹਾਈ ਕੋਰਟ ਨੇ ਇੱਕ ਵੱਡਾ ਹੁਕਮ ਦਿੱਤਾ ਹੈ। ਕਿਸਾਨਾਂ ਦੀਆਂ ਉਹ ਟਰੈਕਟਰ ਟਰਾਲੀਆਂ 'ਤੇ ਰੋਕ ਲਾਉਣ ਦਾ ਆਦੇਸ਼ ਦਿੱਤੇ ਨੇ। ਜਿਹੜੇ ਟਰੈਕਟਰ ਟਰਾਲੀਆਂ ਕਿਸਾਨਾਂ ਦੇ ਉਹ ਸੜਕਾਂ 'ਤੇ ਜੇ ਚੱਲਦੇ ਨੇ ਤਾਂ ਹਾਦਸਿਆਂ ਦਾ ਕਾਰਨ ਬਣਦੇ ਨੇ, ਮੌਤਾਂ ਹੋ ਜਾਂਦੀਆਂ ਨੇ, ਜਿਸ ਕਾਰਨ ਇਹਨਾਂ ਨੂੰ ਸੜਕਾਂ 'ਤੇ ਨਾ ਚਲਾਇਆ ਜਾਵੇ। ਸੋ ਅਸੀਂ ਤੁਹਾਨੂੰ ਇਹ ਦੱਸਣ ਲੱਗਿਆ ਕਿ ਇਲਾਹਾਬਾਦ ਹਾਈ ਕੋਰਟ ਨੇ ਇਹ ਕਿਹਾ ਕਿ ਜਿਹੜੀਆਂ ਟਰੈਕਟਰ ਟਰਾਲੀਆਂ ਸੜਕਾਂ ਦੇ ਉੱਪਰ ਇੱਟਾਂ, ਰੇਤ ਆਦਿ ਦੀ ਢੋਆ ਢੁਆਈ ਲਈ, ਖੇਤੀਬਾੜੀ ਦੇ ਕੰਮਾਂ ਲਈ ਬਣੇ ਟਰੈਕਟਰ ਟਰਾਲੀਆਂ ਦੀ ਵਰਤੋਂ ਕਰਦੇ ਹਨ, ਜਿਹੜੇ ਸਿਰਫ ਖੇਤੀਬਾੜੀ ਦੇ ਕੰਮਾਂ ਵਰਤਣ ਵਾਸਤੇ ਟਰੈਕਟਰ ਟਰਾਲੀਆਂ ਦੇ ਉੱਪਰ ਇੱਟਾਂ ਲੱਦ ਕੇ ਜਾਂ ਰੇਤਾਂ ਲੱਦ ਕੇ ਜਾਂ ਖਾਦ ਲੈ ਕੇ ਜਾਂ ਹੋਰ ਕੁਛ ਵੀ ਲੱਦ ਕੇ ਉਹ ਸੜਕਾਂ 'ਤੇ ਚੱਲਦੇ ਹਨ ਅਤੇ ਉਸ ਕਾਰਨ ਵੱਡੇ ਹਾਦਸੇ ਵਾਪਰ ਜਾਂਦੇ ਹਨ। ਇਸ 'ਤੇ ਕਾਬੂ ਪਾਉਣ ਲਈ ਸਰਕਾਰ ਨੂੰ ਨਿਰਦੇਸ਼ ਦਿੱਤੇ ਗਏ ਹਨ। ਹਾਈ ਕੋਰਟ ਨੇ ਸਖਤੀ ਨਾਲ ਸਰਕਾਰ ਨੂੰ ਕਿਹਾ ਹੈ ਕਿ ਟਰੈਕਟਰ ਟਰਾਲੀਆਂ ਨੂੰ ਖੇਤੀਬਾੜੀ ਦੇ ਕੰਮਾਂ ਲਈ ਹੀ ਵਰਤਣ ਦੀ ਸਲਾਹ ਦਿੰਦੇ ਹੋਏ ਟਰਾਂਸਪੋਰਟ ਵਿਭਾਗ ਨੂੰ ਵੀ ਸਖਤੀ ਨਾਲ ਕਿਹਾ ਹੈ, ਤਾੜਨਾ ਕੀਤੀ ਹੈ ਕਿ ਇਹਨਾਂ ਨੂੰ ਸੜਕਾਂ ਦੇ ਉੱਪਰ ਚੱਲਣ 'ਤੇ ਪਾਬੰਦੀ ਲਗਾਈ ਜਾਵੇ। ਸੜਕਾਂ ਦੇ ਉੱਪਰ ਜਦੋਂ ਇਹ ਟਰੈਕਟਰ ਟਰਾਲੀਆਂ ਚੱਲਦੇ ਨੇ ਤਾਂ ਇਹਨਾਂ ਨੂੰ ਜਿਹੜਾ ਕਿ ਪਿੱਛੋਂ ਤੋਂ ਆ ਰਹੇ ਵਾਹਨ ਜਦੋਂ ਟਕਰਾ ਜਾਂਦੇ ਨੇ ਤਾਂ ਉਹਦੇ ਨਾਲ ਵੱਡੇ ਹਾਦਸੇ ਹੋ ਜਾਂਦੇ ਨੇ। ਸੋ ਖੇਤੀਬਾੜੀ ਦੇ ਕੰਮਾਂ ਲਈ ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਖੇਤੀਬਾੜੀ ਤੋਂ ਬਾਅਦ ਜਿਹੜੇ ਵਪਾਰ ਦੇ ਕੰਮਾਂ ਲਈ ਵਰਤੋਂ ਕਰਦੇ ਨੇ ਜਾਂ ਹੋਰ ਢੋਆ ਢੁਆਈ ਲਈ ਵਰਤੋਂ ਕਰਦੇ ਨੇ, ਉਹਨਾਂ 'ਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਸੋ ਹੁਣ ਅੱਗੇ ਜਿਵੇਂ ਸਭ ਤੋਂ ਵੱਡੇ ਜਿਹੜੇ ਵਪਾਰਕ ਕੰਮਾਂ ਲਈ ਵਰਤੇ ਜਾਂਦੇ ਨੇ ਟਰੈਕਟਰ ਟਰਾਲੀਆਂ, ਉਹਨਾਂ 'ਤੇ ਰੋਕ ਲੱਗ ਜਾਵੇਗੀ। ਜਦੋਂ ਵੀ ਕੋਈ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਟਰੈਕਟਰ ਟਰਾਲੀਆਂ ਚੱਲਦੀਆਂ ਨੇ, ਵੱਡੇ ਵੱਡੇ ਉੱਥੇ ਹਾਦਸੇ ਹੋ ਜਾਂਦੇ ਨੇ, ਟਰੈਫਿਕਾਂ ਲੱਗ ਜਾਂਦੀਆਂ ਨੇ, ਉੱਥੇ ਜਿਹੜਾ ਕਿ ਪਰੇਸ਼ਾਨ ਹੁੰਦੇ ਨੇ ਬਹੁਤ ਸਾਰੇ ਲੋਕ। ਸੋ ਉਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਇਹ ਸਾਰੇ ਕਾਰਨਾਂ ਜਿਹੜਾ ਇਹਨਾਂ 'ਤੇ ਪਾਬੰਦੀ ਲਗਾਉਣ ਦੇ ਹੁਕਮ ਦਿੱਤੇ ਨੇ ਹਾਈ ਕੋਰਟ ਨੇ। ਫਿਰ ਵੀ ਬਗੈਰ ਲਾਇਸੈਂਸ ਤੋਂ ਕੁਝ ਟਰੈਕਟਰ ਚਲਾਏ ਜਾ ਰਹੇ ਨੇ। ਇਹ ਵੀ ਕਿਹਾ ਕਿ ਕੁਝ ਜਿਹੜੇ ਟਰੈਕਟਰ ਡਰਾਈਵਰ ਹੁੰਦੇ ਨੇ, ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ, ਉਹ ਲਾਇਸੈਂਸ ਤੋਂ ਬਗੈਰ ਟਰੈਕਟਰ ਚਲਾਉਂਦੇ ਨੇ।
ਉਹ ਵੀ ਇੱਕ ਹਾਦਸਿਆਂ ਦਾ ਕਾਰਨ ਬਣਦਾ ਹੈ। ਜਦੋਂ ਕੋਈ ਹਾਦਸਾ ਵਾਪਰ ਜਾਂਦਾ ਤਾਂ ਉਹ ਟਰੈਕਟਰ ਡਰਾਈਵਰ ਜਿਹੜਾ ਹੈ ਟਰੈਕਟਰ ਛੱਡ ਕੇ ਦੌੜ ਜਾਂਦੇ ਨੇ, ਜਿਸ ਕਰਕੇ ਪਤਾ ਹੀ ਨਹੀਂ ਚੱਲਦਾ ਕਿ ਉਹ ਟਰੈਕਟਰ ਟਰਾਲੀ ਕਿਸ ਦੀ ਹੈ ਔਰ ਕਿਸ ਕਾਰਨ ਹਾਦਸਾ ਵਾਪਰਿਆ। ਫਿਰ ਉਸ ਡਰਾਈਵਰ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਟਰੈਕਟਰ ਵਾਲੇ ਨੂੰ। ਟਰੈਕਟਰ ਵਾਲਾ ਜਿਹੜਾ ਕਿ ਡਰਾਈਵਰ ਹੁੰਦੇ ਨੇ, ਉਹ ਆਮ ਜਿਹੜੇ ਕਿਸਾਨਾਂ ਦੇ ਜਿਹੜੇ ਹੁੰਦੇ ਨੇ ਜਾਂ ਪੇਂਡੂ ਲੋਕ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਨੌਲੇਜ ਨਹੀਂ ਹੁੰਦੀ ਕਿ ਰੋਡ ਦੇ ਉੱਪਰ ਕਿਵੇਂ ਚੱਲਣਾ ਹੈ, ਕਿਸ ਤਰ੍ਹਾਂ ਅਸੀਂ ਉਸ ਰੋਡ 'ਤੇ ਬਾਈਪਾਸ ਕਰਨਾ ਹੈ, ਕਿਸ ਤਰ੍ਹਾਂ ਅਸੀਂ ਉਸ ਨੂੰ ਜਿਹੜਾ ਸਾਈਡ ਦੇਣੀ ਹੈ। ਔਰ ਉਹ ਜਿਸ ਤਰ੍ਹਾਂ ਖੇਤਾਂ ਦੇ ਵਿੱਚ ਚਲਾਉਂਦੇ ਨੇ, ਉਸ ਤਰ੍ਹਾਂ ਹੀ ਸੜਕਾਂ ਦੇ ਉੱਪਰ ਚਲਾਉਂਦੇ ਨੇ, ਜਿਸ ਕਾਰਨ ਹਾਦਸੇ ਵਾਪਰ ਜਾਂਦੇ ਨੇ। ਸੋ ਕਿਸਾਨਾਂ ਦੇ ਉੱਪਰ ਬਹੁਤ ਵੱਡੀ ਇੱਕ ਮਾਰ ਪਏਗੀ। ਜਿਹੜੇ ਕਿਸਾਨ ਜਦੋਂ ਆਪਣੀ ਖੇਤੀਬਾੜੀ ਤੋਂ ਹਟਾ ਕੇ ਆਪਣੇ ਵਪਾਰ ਕੰਮਾਂ ਲਈ ਲਾ ਲੈਂਦੇ ਨੇ, ਮਿੱਟੀ ਢੋਣ ਵਾਸਤੇ ਸੜਕਾਂ 'ਤੇ ਜਾਂ ਰੇਤ ਢੋਣ ਵਾਸਤੇ ਜਾਂ ਇੱਟਾਂ ਢੋਣ ਵਾਸਤੇ, ਪੱਥਰ ਢੋਣ ਵਾਸਤੇ, ਇਹੋ ਜਿਹੇ ਕੰਮਾਂ ਵਾਸਤੇ ਟਰੈਕਟਰ ਟਰਾਲੀ ਵਰਤਦੇ ਨੇ। ਸੋ ਇੱਕ ਤਾਂ ਉਹਨਾਂ ਰੋਜ਼ੀ ਰੋਟੀ ਚਲਾਉਂਦੇ ਨੇ, ਦੂਸਰਾ ਉਹਨਾਂ ਦੇ ਟਰੈਕਟਰ ਜਿਹੜੇ ਇੰਨੇ ਲੱਖ ਰੁਪਈਆ ਲਾ ਕੇ ਟਰੈਕਟਰ ਟਰਾਲੀਆਂ ਖਰੀਦਦੇ ਨੇ, ਫਿਰ ਉਹਨਾਂ ਦਾ ਉਹ ਰੁਜ਼ਗਾਰ ਰੁਕ ਜਾਏਗਾ। ਸੋ ਹਾਈ ਕੋਰਟ ਨੇ ਆਪਣਾ ਸਖਤੀ ਨਾਲ ਫੈਸਲਾ ਸੁਣਾਇਆ। ਹੁਣ ਅੱਗੇ ਦੇਖੋ ਸਰਕਾਰਾਂ ਇਹਨਾਂ ਨੂੰ ਲਾਗੂ ਕਰਦੀਆਂ ਨੇ ਜਾਂ ਇਹਨਾਂ ਨੂੰ ਕੋਈ ਢਿੱਲ ਦਿੱਤੀ ਜਾਂਦੀ ਹੈ। ਸੋ ਇਹ ਇੱਕ ਹਾਈ ਕੋਰਟ ਦਾ ਬਹੁਤ ਵੱਡਾ ਫੈਸਲਾ ਆਇਆ ਹੈ ਕਿ ਟਰੈਕਟਰ ਟਰਾਲੀਆਂ ਹਾਈਵੇ ਵੱਡਿਆਂ 'ਤੇ ਨਹੀਂ ਚੱਲਣੀਆਂ ਚਾਹੀਦੀਆਂ, ਜੋ ਕਿ 1988 ਦੇ ਸਮੇਂ ਕਾਨੂੰਨ ਬਣਿਆ ਸੀਗਾ। ਟਰੈਕਟਰ ਟਰਾਲੀ ਦੀ ਵਰਤੋਂ ਕਰਨਾ ਕੇਂਦਰੀ ਮੋਟਰ ਵਹੀਕਲ ਐਕਟ 1988 ਦੇ ਵਿੱਚ ਇਹ ਬਣਿਆ ਸੀ ਔਰ ਉਹਦੇ ਦੇ ਵਿੱਚ ਇੱਕ ਸੀ ਕਿ ਜਿਹੜੇ ਟਰੈਕਟਰ ਟਰਾਲੀਆਂ ਸਿਰਫ ਖੇਤੀ ਵਾਸਤੇ, ਕਿਉਂਕਿ ਇੱਕ ਟਰੈਕਟਰ ਛੋਟਾ ਹੁੰਦਾ, ਟਰਾਲੀ ਵੱਡੀ ਹੁੰਦੀ, ਉਹ ਪਿੱਛੇ ਹੁੰਦੀ ਹੈ, ਟਰੈਕਟਰ ਵਾਲੇ ਨੂੰ ਪਿੱਛੇ ਵਾਲਾ ਪਾਸਾ ਨਹੀਂ ਨਜ਼ਰ ਆ ਰਿਹਾ ਹੁੰਦਾ। ਸੋ ਇਹਨਾਂ ਨੂੰ ਜਿਹੜਾ ਕਿ ਸਿਰਫ ਖੇਤੀਬਾੜੀ ਵਾਸਤੇ ਵਰਤਿਆ ਜਾਵੇ, ਇਹਨਾਂ ਨੂੰ ਵਪਾਰਕ ਪੱਧਰ 'ਤੇ ਜਾਂ ਇਹਨਾਂ ਨੂੰ ਵੱਡੇ ਰੋਡਾਂ ਦੇ ਉੱਪਰ ਹਾਈਵੇ 'ਤੇ ਚਲਾਉਣ 'ਤੇ ਪਾਬੰਦੀ ਲਗਾਈ ਜਾਵੇ। ਤਾਂ ਉਸ ਵਕਤ 'ਤੇ ਬਣਿਆ ਕਾਨੂੰਨ ਫਿਰ ਵੀ ਲੋਕ ਜਿਹੜੇ ਕਿ ਉਲੰਘਣਾ ਹੋ ਰਹੀ ਹੈ, ਉਸ ਉਲੰਘਣਾ ਕਾਰਨ ਹਰ ਰੋਜ਼ ਜਿਹੜੇ ਮੌਤਾਂ ਹੁੰਦੀਆਂ ਨੇ, ਜਿਸ ਕਾਰਨ ਹਾਈ ਕੋਰਟ ਨੇ ਸਖਤੀ ਨਾਲ ਰਾਜ ਸਰਕਾਰਾਂ ਨੂੰ ਹੁਕਮ ਦਿੱਤੇ ਨੇ ਕਿ ਇਹਨਾਂ 'ਤੇ ਸਖਤੀ ਕਰਕੇ ਇਹਨਾਂ ਨੂੰ ਰੋਕਿਆ ਜਾਵੇ। ਹੁਣ ਅੱਗੇ ਕਿਸਾਨਾਂ ਦੇ ਉੱਪਰ ਇੱਕ ਹੋਰ ਵੱਡੀ ਮਾਰ ਪਵੇਗੀ। ਕਿਸਾਨ ਆਪਣੇ ਟਰੈਕਟਰ ਟਰਾਲੀਆਂ ਖੇਤਾਂ ਤੋਂ ਇਲਾਵਾ ਹੋਰ ਕਿਸੇ ਵਪਾਰਕ ਪੱਧਰ 'ਤੇ ਨਹੀਂ ਵਰਤ ਸਕਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਅੱਗੇ ਕਿਸਾਨਾਂ ਦੇ ਕੋਲ ਇਹ ਜਿਹੜੀ ਵੀਡੀਓ ਪਹੁੰਚ ਸਕੇ, ਹਰ ਇੱਕ ਨੂੰ ਪਤਾ ਲੱਗ ਸਕੇ ਕਿ ਹਾਈ ਕੋਰਟ ਨੇ ਇਹ ਫੈਸਲਾ ਸੁਣਾਤਾ ਹੈ। ਟਰੈਕਟਰ ਟਰਾਲੀਆਂ ਜਿਹੜੀਆਂ ਨੇ ਹੁਣ ਕਿਸਾਨਾਂ ਦੇ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਸਿਰਫ ਖੇਤਾਂ ਵਾਸਤੇ ਹੀ ਰਹਿ ਜਾਣਗੇ, ਅੱਗੇ ਜਿਹੜਾ ਕਿ ਉਹ ਕੋਈ ਕੰਮ ਨਹੀਂ ਕਰ ਸਕਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।